ਪਰ ਜਿਹੜੇ ਪਖੰਡੀ ਸਾਧ ਸੀ, ਜਿਨ੍ਹਾਂ ਨੇ ਸਿਰਫ ਇੱਕ ਪੰਜਾਬੀਆਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਭਰੀ ਆ, ਉਹ ਕੰਜਰ ਲਾਣਾ ਨਹੀਂ ਮਿਲਦਾ ਪਿਆ, ਉਹ ਪਖੰਡੀ ਸਾਧ ਨਹੀਂ ਮਿਲਦੇ ਪਏ। ਕੀ ਗੱਲ ਤੁਸੀਂ ਪੰਜਾਬ ਦੇ ਲੋਕਾਂ ਨੂੰ ਭੜਕਾ ਸਕਦੇ ਆ? ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਤਾਂ ਉਹ ਕੋਈ ਵੀ ਮੈਂ ਕਹਿੰਦਾ ਸਾਹਮਣੇ ਨਹੀਂ ਆਇਆ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕੰਜਰ ਲਾਣੇ ਦੀ। ਮੈਂ ਕੰਜਰ ਲਾਣਾ ਕਿਹਨੂੰ ਕਹਿ ਰਿਹਾ? ਜਦੋਂ ਆਪਾਂ ਕੋਈ ਗਾਣਾ ਸੁਣਦੇ ਸੀ ਨਾ, ਤਾਂ ਉੱਥੇ ਇਹ ਸਿੰਗਰਾਂ ਨੂੰ ਕੰਜਰ ਲਾਣਾ ਕਿਹਾ ਜਾਂਦਾ ਸੀ। ਜਿਹੜੇ ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਆ, ਇਹੀ ਕੰਜਰ ਲਾਣਾ ਸਭ ਤੋਂ ਅੱਗੇ ਖੜਾ ਕਿ ਇਹਨਾਂ ਨੇ ਸਾਬਤ ਕਰਤਾ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ। ਹੁਣ ਮੈਂ ਗੱਲ ਕਰਦਾ ਉਹਨਾਂ ਪਖੰਡੀ ਸਾਧਾਂ ਦੀ, ਜਿਨ੍ਹਾਂ ਨੂੰ ਲੋਕਾਂ ਨੂੰ ਇੱਕ ਦੂਜੇ ਦੇ ਨਾਲ, ਧਰਮ ਦੇ ਨਾਲ ਇੱਕ ਦੂਜੇ ਦਾ ਇੱਟ ਕੁੱਤੇ ਦਾ ਵੈਰ ਪਵਾਤਾ, ਪਰ ਉਹ ਪਖੰਡੀ ਸਾਧ ਨਹੀਂ ਦਿਖੇ। ਇਹ ਕੰਜਰ ਲਾਣਾ ਜਿਨ੍ਹਾਂ ਨੂੰ ਆਪਾਂ ਗਾਲਾਂ ਕੱਢਦੇ ਸੀ, ਇਹ ਤਾਂ ਹਰ ਇੱਕ ਕੋਈ ਪੈਸੇ ਵੰਡਦਾ ਪਿਆ, ਕੋਈ ਟਰੈਕਟਰ ਵੰਡਦਾ ਪਿਆ, ਕੋਈ ਪਾਣੀਆਂ ਦੇ ਵਿੱਚ ਉੱਤਰ ਕੇ ਉਹਨਾਂ ਦੇ ਰਾਸ਼ਨ ਪਾਣੀਆਂ ਦੀ ਸੇਵਾ ਕਰਦਾ ਪਿਆ। ਜਿਵੇਂ ਆਪਾਂ ਲਾ ਲਈਏ ਮਨਕੀਰਤ ਹੋ ਗਿਆ, ਸਿੰਘਾ ਹੋ ਗਿਆ, ਗਿੱਪੀ ਹੋ ਗਿਆ, ਦਲਜੀਤ ਹੋ ਗਿਆ, ਬੜੇ ਸਿੰਗਰ ਯਾਰ ਮੈਂ ਕਹਿੰਦਾ ਜਿਨ੍ਹਾਂ ਨੇ ਇੱਕ ਪੋਸਟ ਤੱਕ ਵੀ ਪਾਈ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਪਰ ਜਿਹੜੇ ਪਖੰਡੀ ਸਾਧ ਸੀ, ਜਿਨ੍ਹਾਂ ਨੇ ਸਿਰਫ ਇੱਕ ਪੰਜਾਬੀਆਂ ਦੇ ਵਿੱਚ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਭਰੀ ਆ, ਉਹ ਕੰਜਰ ਲਾਣਾ ਨਹੀਂ ਮਿਲਦਾ ਪਿਆ, ਉਹ ਪਖੰਡੀ ਸਾਧ ਨਹੀਂ ਮਿਲਦੇ ਪਏ। ਕੀ ਗੱਲ ਤੁਸੀਂ ਪੰਜਾਬ ਦੇ ਲੋਕਾਂ ਨੂੰ ਭੜਕਾ ਸਕਦੇ ਆ? ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਤਾਂ ਉਹ ਕੋਈ ਵੀ ਮੈਂ ਕਹਿੰਦਾ ਸਾਹਮਣੇ ਨਹੀਂ ਆਇਆ। ਹੁਣ ਤੁਸੀਂ ਵੀ ਸਮਝ ਸਕਦੇ ਆ, ਇਹਨਾਂ ਦਾ ਇੱਕੋ ਹੀ ਮਕਸਦ ਹੈ ਕਿ ਇੱਕ ਦੂਜੇ ਦੇ ਨਾਲ ਧਰਮਾਂ ਦੇ ਨਾਲ ਭੜਕਾ ਦਈਏ। ਧਰਮਾਂ ਨਾਲ ਭੜਕਾਣਗੇ, ਇਹਨਾਂ ਦੀਆਂ ਦੁਕਾਨਦਾਰੀਆਂ ਚੱਲਣਗੀਆਂ, ਇੱਕ ਦੂਜੇ ਨੂੰ ਆਪਣੇ ਵੱਲ ਖਿੱਚਣਗੇ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ। ਜੇ ਆਪਾਂ ਕਹਿ ਦਈਏ ਹੜ੍ਹਾਂ ਦੇ ਵਿੱਚ ਜਾ ਕੇ ਲੱਖਾਂ ਕਰੋੜਾਂ ਦੇ ਲੰਗਰ ਲਾ ਦੇਣਗੇ, ਹੋ ਨਹੀਂ ਸਕਦਾ। ਪੈਸੇ ਇਕੱਠੇ ਕਰ ਲੈਣਗੇ ਹੜ੍ਹਾਂ ਦੇ ਨਾਮ ਤੋਂ। ਜੇ ਸੋਚਦੇ ਆ ਤੁਸੀਂ ਤੁਹਾਡੇ ਘਰਾਂ ਦੇ ਵਿੱਚ ਜਿੱਥੇ ਹੜ੍ਹ ਆਇਆ, ਜਿੱਥੇ ਫਸਲਾਂ ਨਸ਼ਟ ਹੋ ਗਈਆਂ, ਜਿੱਥੇ ਪਰਿਵਾਰ ਮਰ ਗਏ ਯਾਰ, ਕਿਸੇ ਨੇ ਕਿਸੇ ਦੀ ਬਾਂਹ ਨਹੀਂ ਫੜਨੀ, ਕਿਉਂਕਿ ਇਹ ਹੈ ਹੀ ਪਖੰਡਵਾਦ ਹੈ। ਕਿਉਂਕਿ ਇਹਨਾਂ ਨੇ ਪਖੰਡੀਆਂ ਨੇ ਆਪਣੀ ਦੁਕਾਨ ਕਿੱਥੋਂ ਚਲਾਣੀ? ਜੇ ਤੁਹਾਡੇ ਵਿੱਚ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਫੈਲਾਣਗੇ, ਫੇਰ ਹੀ ਇਹਨਾਂ ਦੀ ਦੁਕਾਨ ਚੱਲੂ। ਜੇ ਸਾਰਿਆਂ ਨੂੰ ਇੱਕ ਜਗ੍ਹਾ ਕਰਤਾ, ਫਿਰ ਇਹਨਾਂ ਨੇ ਕਹਿਣਾ ਲੋਕਾਂ ਨੇ ਕਿ ਇਹ ਤਾਂ ਪਖੰਡੀ ਦੋਗਲਾ ਵਾ ਜਿਹੜਾ ਆਪਣੇ ਧਰਮ ਦੇ ਨਾਲ ਨਹੀਂ ਖੜਦਾ। ਇਹੀ ਰਾਜਨੀਤੀ ਆ। ਮੈਂ ਤਾਂ ਫੇਰ ਵੀ ਕਹਿਣਾ ਚਾਹੁੰਦਾ, ਜਿਹਨੂੰ ਆਪਾਂ ਖੱਚ ਕਹਿੰਦੇ ਸੀ ਉਹਨਾਂ ਸਿੰਗਰਾਂ ਨੂੰ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਬਰਬਾਦ ਕੀਤੀ ਸੀ, ਅੱਜ ਉਹੀ ਸਿੰਗਰ ਜਿਹੜੇ ਪੰਜਾਬ ਦੇ ਨਾਲ ਖੜ ਗਏ ਮੋਢੇ ਨਾਲ ਮੋਢਾ ਲਾ ਕੇ। ਤਾਂ ਮੈਂ ਦਿਲੋਂ ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਇੱਕ ਵਿਦੇਸ਼ ਦੇ ਵਿੱਚ ਬੈਠ ਕੇ ਵੀ ਇੱਕ ਪੋਸਟ ਪਾਈ ਨਾ ਪੰਜਾਬ ਦੇ ਪੱਖ ਲਈ, ਮੈਂ ਉਹਦਾ ਦਿਲੋਂ ਧੰਨਵਾਦ। ਤੇ ਜਿਹੜੇ ਪਾਣੀਆਂ ਦੇ ਵਿੱਚ ਉੱਤਰ ਉੱਤਰ ਕੇ ਮਦਦ ਕਰਦੇ ਪਏ ਆ, ਘਰ ਘਰ ਦੇ ਵਿੱਚ ਜਾ ਕੇ ਗਰੀਬ ਪਰਿਵਾਰ ਦਾ ਹਾਲ ਚਾਲ ਪੁੱਛਦੇ ਪਏ, ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ, ਪਸ਼ੂ ਰੁੜ ਗਏ ਯਾਰ, ਮੈਂ ਕਹਿੰਦਾ ਘਰ ਤੱਕ ਢਹਿ ਗਏ ਆ, ਉਹਨਾਂ ਦੇ ਜਾ ਕੇ ਹਾਲਤਾਂ ਪੁੱਛਦੇ। ਇਹੀ ਕੰਜਰ ਲਾਣਾ ਜਿਹਨੂੰ ਬੜਾ ਪੰਜਾਬੀਆਂ ਨੇ ਮਸ਼ਹੂਰ ਕੀਤਾ ਸੀ ਕਿ ਕੰਜਰ ਲਾਣਿਆਂ ਨੇ ਪੰਜਾਬ ਦੀ ਨੌਜਵਾਨੀ ਬਰਬਾਦ ਕਰਤੀ। ਅੱਜ ਜਦੋਂ ਪੰਜਾਬ ਨੂੰ ਲੋੜ ਪਈ ਤਾਂ ਉਹੀ ਕੰਜਰ ਲਾਣਾ ਮੂਹਰੇ ਪਹੁੰਚਿਆ। ਜਿਨ੍ਹਾਂ ਦੇ ਮਗਰ ਤੁਸੀਂ ਲੱਗ ਕੇ ਇੱਕ ਦੂਜੇ ਦੇ ਸਿਰ ਪਾੜਦੇ ਆ ਨਾ, ਉਹ ਪਖੰਡੀ ਸਾਧ ਹਰ ਇੱਕ ਧਰਮ ਦੇ ਵਿੱਚ ਪਖੰਡੀ ਸਾਧ ਆ, ਜਿਹੜੇ ਸਿਰਫ ਆਪਣੀਆਂ ਜੇਬਾਂ ਭਰਦੇ ਆ, ਲੋਕਾਂ ਨੂੰ ਇੱਕ ਦੂਜੇ ਦੇ ਖਿਲਾਫ ਨਫ਼ਰਤਾਂ ਫੈਲਾ ਕੇ ਇੱਕ ਦੂਜੇ ਨੂੰ ਧਰਮਾਂ ਦੇ ਵਿੱਚ ਲੜਾਉਂਦੇ ਆ। ਤਾਂ ਬੇਨਤੀ ਆ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਹਨਾਂ ਜਿਨ੍ਹਾਂ ਨੂੰ ਆਪਾਂ ਕੰਜਰ ਲਾਣਾ ਕਹਿੰਦੇ ਸੀ ਉਹਨਾਂ ਲਈ ਵੀ ਸ਼ਬਦ, ਤੇ ਜਿਹੜੇ ਬੰਦੇ ਪਖੰਡੀ ਸਾਧ ਸੀ ਉਹਨਾਂ ਲਈ ਵੀ ਦੋ ਸ਼ਬਦ ਜ਼ਰੂਰ ਬੋਲਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।